ਯਾਰ ਅਸੀਂ ਤੁਹਾਨੂੰ ਕਹਿੰਦੇ ਤੁਸੀਂ ਭਾਵੇਂ ਸਾਡੀ ਰਿਪੋਰਟ ਜਿੱਦਾਂ ਦੀ ਮਰਜ਼ੀ ਲਾ ਦਿਓ, ਪਹਿਲਾਂ ਪ੍ਰਸ਼ਾਦਾ ਛਕੋ ਯਾਰ। ਜਦੋਂ ਭਾਈ ਤਾਰੂ ਸਿੰਘ ਨੂੰ ਮੁਗਲ ਫੜਨ ਆਏ ਸੀ, ਮੁਗਲਾਂ ਦੀ ਫੌਜ ਫੜਨ ਆਈ ਸੀ ਭਾਈ ਤਾਰੂ ਸਿੰਘ ਨੂੰ, ਭਾਈ ਤਾਰੂ ਸਿੰਘ ਦੀ ਮਾਂ ਨੇ ਪਤਾ ਕੀ ਕਿਹਾ ਸੀ? ਮੈਂ ਫਿਰ ਥੋੜਾ ਭਾਵਕ ਹੋ ਜਾਂਦਾ ਆ। ਅਸੀਂ ਉਸ ਕੌਮ ਦੇ ਵਾਰਸ ਹਾਂ। ਭਾਈ ਤਾਰੂ ਸਿੰਘ ਦੀ ਮਾਂ ਨੇ ਕਿਹਾ ਸੀ, ਕਾਕਾ ਪਹਿਲਾਂ ਪ੍ਰਸ਼ਾਦਾ ਛਕੋ, ਮੈਨੂੰ ਪਤਾ ਤੁਸੀਂ ਤੁਸੀਂ ਮੇਰੇ ਪੁੱਤਰ ਨੂੰ ਤਾਰੂ ਸਿੰਘ ਨੂੰ ਫੜ ਕੇ ਲੈ ਜਾਣਾ, ਪਰ ਪਹਿਲਾਂ ਪ੍ਰਸ਼ਾਦਾ ਛਕੋ। ਯਾਰ ਅਸੀਂ ਤੁਹਾਨੂੰ ਕਹਿੰਦੇ ਤੁਸੀਂ ਭਾਵੇਂ ਸਾਡੀ ਰਿਪੋਰਟ ਜਿੱਦਾਂ ਦੀ ਮਰਜ਼ੀ ਲਾ ਦਿਓ, ਪਹਿਲਾਂ ਪ੍ਰਸ਼ਾਦਾ ਛਕੋ ਯਾਰ। ਪੁਲਿਸ ਵਾਲੇ ਆ ਆਪਣੇ ਸਤਿ ਸ੍ਰੀ ਅਕਾਲ। ਬਰਗਾੜੀ ਕਾਂਡ ਦੇ ਵਿੱਚ ਉਹੀ ਪੁਲਿਸ ਵਾਲਿਆਂ ਨੇ ਗੋਲੀ ਚਲਾਈ ਸੀਗੀ ਜਿਹੜੇ ਉੱਥੇ ਲੰਗਰ ਛਕਦੇ ਸੀ। ਔਰ ਤੁਸੀਂ ਰਿਪੋਰਟ ਸਹੀ ਦਿਓ, ਗਲਤ ਦਿਓ, ਉਹ ਤੁਹਾਡੀ ਟੈਨਸ਼ਨ ਆ, ਤੁਹਾਡੀ ਜ਼ਿੰਮੇਵਾਰੀ ਆ, ਇਹ ਤੁਹਾਡੀ ਜ਼ਮੀਰ ਆ, ਤੁਹਾਡੇ ਗੁਰਦੇ 'ਚ ਦਮ ਆ। ਪਰ ਅਸੀਂ ਤਾਂ ਕਹਿਣਾ ਪ੍ਰਸ਼ਾਦਾ ਛਕ ਕੇ ਵੀਰ ਜਾ। ਸਾਡੀ ਆਂਢ ਗੁਆਂਢ, ਅਸੀਂ ਮੇਨ ਹਾਈਵੇ ਤੇ ਬੈਠੇ ਹੋਏ ਆ, ਆਂਢ ਗੁਆਂਢ ਕਿਸੇ ਦੇ ਘਰ ਦੇ ਵਿੱਚ ਚੱਲ ਜਾਈਏ, ਸਾਡਾ ਲੈਟਰਿਨ ਬਾਥਰੂਮ ਨਹਾਉਣ ਧੋਣ ਦਾ ਸਾਰਾ ਇੰਤਜ਼ਾਮ ਕਰਦੇ। ਕਿਉਂ? ਸਾਡੇ ਗੁਰੂਆਂ ਦਾ ਕਿਰਦਾਰ ਬੜਾ ਉੱਚਾ, ਇਹਨਾਂ ਨੂੰ ਪਤਾ ਤਿਲਕ ਜੰਜੂ ਦੀ ਰਾਖੀ ਵਾਲਾ ਗੁਰੂ ਤੇਗ ਬਹਾਦਰ ਤੇ ਉਹਦੀ ਫੌਜ ਆ, ਇਹ ਤਾਂ ਕਿਸੇ ਦੀ ਧੀ ਭੈਣ ਨਾਲ ਨਹੀਂ ਦੇਖਦੇ। ਔਰ ਸਾਡਾ ਵੀ ਨੌਜਵਾਨਾਂ ਦਾ ਕਿਰਦਾਰ ਇੰਨਾ ਉੱਚਾ ਆ, ਕਿਸੇ ਦੀ ਧੀ ਭੈਣ ਨਾਲ ਨਹੀਂ ਦੇਖਦੇ। ਟ੍ਰੇਨ ਦੇ ਵਿੱਚ ਜੇ ਇੱਕ ਸਰਦਾਰ ਬੈਠਾ ਹੋਇਆ ਤਾਂ ਸਾਰੀ ਟ੍ਰੇਨ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀ ਆ। ਇਹਨਾਂ ਸਰਦਾਰਾਂ ਦਾ ਕਿਰਦਾਰ ਇੰਨਾ ਉੱਚਾ, ਸਾਡੇ ਗੁਰੂ ਮਹਾਰਾਜਿਆਂ ਦਾ ਇੰਨਾ ਕਿਰਦਾਰ ਉੱਚਾ। ਹਰੀ ਸਿੰਘ ਨਲੂਏ ਨੇ ਟਕੇ ਟਕੇ ਦੇ ਗਜਨੀ ਦੇ ਬਾਜ਼ਾਰ ਦੇ ਵਿੱਚੋਂ ਵਿਕਦੀਆਂ ਜਨਾਨੀਆਂ ਛਡਾ ਕੇ ਲਿਆ ਕੇ ਉਹਨਾਂ ਦੇ ਘਰਾਂ 'ਚ ਪਹੁੰਚਾਈਆਂ ਸੀ ਸੁਰੱਖਿਅਤ। ਔਰ ਉਹ ਵੀ ਤੁਸੀਂ ਕਹਾਣੀ ਸੁਣੀ ਹੋਏਗੀ, ਉਹ ਕਹਿੰਦੀ ਸੀ ਇੱਕ ਬੀਬੀ, ਹਰੀ ਸਿੰਘ ਨਲੂਆ ਮੈਂ ਤੇਰੇ ਨਾਲ ਵਿਆਹ ਕਰਾਉਣਾ ਕਿਉਂਕਿ ਮੈਨੂੰ ਤੇਰੇ ਵਰਗਾ ਪੁੱਤ ਚਾਹੀਦਾ। ਉਹ ਕਿਰਦਾਰ ਦੇ ਆ ਯਾਰ। ਮਨ ਭਰਦਾ ਕਈ ਵਾਰੀ, ਮਨ ਭਰਦਾ ਵੀ ਇਹ ਜ਼ਾਲਮ ਸਰਕਾਰਾਂ ਨੂੰ ਪਤਾ ਨਹੀਂ ਅਸੀਂ ਕਿਸ ਫੌਜ ਦੇ ਵਾਰਸ ਆ, ਇਸ ਕਿਸ ਕੌਮ ਦੇ ਵਾਰਸ ਆ। ਅਸੀਂ ਉਹ ਕੌਮ ਦੇ ਵਾਰਸ ਆ ਜਿਨ੍ਹਾਂ ਨੇ ਆਪਣੇ ਚਾਰੇ ਲਾਲ ਸ਼ਹੀਦ ਕਰਾਤੇ ਯਾਰ। ਈਨ ਨਹੀਂ ਮੰਨੀ, ਈਨ ਨਹੀਂ ਮੰਨੀ ਸੀ, ਪਰ ਅਸੀਂ ਉਸ ਕੌਮ ਦੇ ਵਾਰਸ ਹਾਂ। ਅਸੀਂ ਉਸ ਕੌਮ ਦੇ ਵਾਰਸ ਹਾਂ, ਉਸ ਉਸ ਕੌਮ ਦੀਆਂ ਖੂਨ ਸਾਡੀਆਂ ਰਗਾਂ ਦੇ ਵਿੱਚ ਦੌੜ ਰਿਹਾ, ਜਿਹੜੀਆਂ ਮਾਵਾਂ ਨੇ ਸਵਾ ਸਵਾ ਮਣ ਪੀਸਣ ਪੀਸਿਆ ਸੀ। ਅਸੀਂ ਉਹਨਾਂ ਮਾਵਾਂ ਦਾ ਅੰਨ ਖਾ ਰਹੇ ਹਾਂ। ਉਹਨਾਂ ਮਾਵਾਂ ਨੇ ਸਾਡੇ ਵੀਰਾਂ ਨੂੰ ਘਰਾਂ ਚੋਂ ਭੇਜਿਆ, ਉਹਨਾਂ ਮਾਵਾਂ ਦੇ ਚਰਨਾਂ ਦੇ ਵਿੱਚ ਸੀਸ ਝੁਕਦਾ, ਉਹਨਾਂ ਮਾਵਾਂ ਦਾ ਆਸ਼ੀਰਵਾਦ ਆ ਜਿਹੜੀਆਂ ਮਾਵਾਂ ਨੇ ਸਵਾ ਸਵਾ ਮਣ ਪੀਸਣ ਪੀਸਿਆ, ਆਪਣੇ ਬੱਚਿਆਂ ਦੇ ਟੋਟੇ ਕਰਾ ਕੇ ਗਲਾਂ 'ਚ ਹਾਰ ਪਵਾਏ, ਝੋਲੀਆਂ 'ਚ ਪਵਾਏ, ਔਰ ਹਿੰਦੁਸਤਾਨ ਦੀ ਹਕੂਮਤ ਦੇ ਰਾਖੀ ਲਈ, ਇਸ ਹਿੰਦੂ ਧਰਮ ਦੀ ਰਾਖੀ ਲਈ, ਇਹ ਜਿਹੜੇ ਕਸ਼ਮੀਰ ਦੇ ਪੰਡਤ ਆਏ ਸੀ ਹਿੰਦੂ ਧਰਮ ਦੀ ਰਾਖੀ ਵਾਸਤੇ ਆਪਣਾ ਸੀਸ ਬਲੀਦਾਨ ਕੀਤਾ। ਉਹ ਯਾਰ ਅਸੀਂ ਉਹ ਕੌਮ ਦੇ ਵਾਰਸ ਹਾਂ। ਭਾਈ ਜੈਤਾ ਜੀ ਗੁਰੂ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚਿਆ ਸੀ, ਉਦੋਂ ਵੀ ਏਦਾਂ ਹੀ ਕਰਫਿਊ ਲੱਗੇ ਸੀ।
ਉਦੋਂ ਵੀ ਇਦਾਂ ਹੀ ਕਰਫਿਊ ਲੱਗੇ ਸੀ, ਉਦੋਂ ਵੀ ਇਦਾਂ ਹੀ ਜ਼ਾਲਮ ਸਰਕਾਰਾਂ ਦਾ ਬੋਲਬਾਲਾ ਸੀ, ਪਰ ਧੰਨ ਉਹ ਜੈਤਾ ਜੀ, ਉਹਨਾਂ ਦੇ ਚਰਨਾਂ 'ਚ ਸੀਸ ਝੁਕਦਾ, ਜਿਨ੍ਹਾਂ ਨੇ ਗੁਰੂ ਮਹਾਰਾਜ ਦਾ ਸਰੂਪ ਸੀਸ ਲੈ ਕੇ ਉੱਥੇ ਅਨੰਦਪੁਰ ਸਾਹਿਬ ਸੰਸਕਾਰ ਕੀਤਾ ਸੀਗਾ। ਯਾਰ, ਆਪਾਂ ਤਾਂ ਉਹ ਕੌਮ ਦੇ ਵਾਰਸ ਆ।